ਪਤਾ ਨਹੀਂ ਕੀ ਗੱਲ ਹੋ ਗਈ ਨਾ, ਫੋਨ ਹੀ ਨਹੀਂ ਚੁੱਕਣ ਡਈ, ਕਿੰਨੇ ਦਿਨ ਹੋ ਗਏ ਆ। ਇੰਨਾ ਨਹੀਂ ਇਹਨੂੰ ਪਤਾ ਕਿ ਮੈਂ ਆਪਣੀ ਮਾਂ ਨਾਲ ਗੱਲ ਹੀ ਕਰਨਾ, ਕਿੰਨਾ ਫਿਕਰ ਵਾ ਮੈਨੂੰ। ਠੀਕ ਹੋਵੇ ਸਹੀ ਮੇਰੀ ਧੀ।
ਮੰਮੀ, ਮੈਂ ਬਾਹਰ ਵੇਖਣ ਡਿਆ ਤੁਹਾਨੂੰ, ਤੁਸੀਂ ਇੱਥੇ ਬੈਠੇ ਜੇ, ਕੀ ਗੱਲ?
ਕੁਛ ਨਹੀਂ ਪਤਾ।
ਠੀਕ ਨਹੀਂ ਹੈਗੇ? ਕੀ ਗੱਲ ਆ, ਚੁੱਪ ਚੁੱਪ ਕਿਉਂ ਜੇ?
ਠੀਕ ਤੇ ਹੈਗੀ ਆ, ਪਰ ਨਾ ਮੈਂ ਨਵ ਨੂੰ ਫੋਨ ਲਾਉਣ ਡਈ, ਉਹ ਫੋਨ ਹੀ ਨਹੀਂ ਚੁੱਕਣ ਡਈ।
ਕੋਈ ਗੱਲ ਨਹੀਂ ਮੰਮੀ, ਹੋ ਸਕਦਾ ਬਿਜੀ ਹੋਵੇਗੀ, ਫਿਰ ਦੁਬਾਰਾ ਲਾ ਲੈਣਾ ਸੀ।
ਪਰ ਨਹੀਂ ਚੁੱਕਦੀ ਆ ਤੇ ਗੱਲ ਥੋੜੀ ਜਿਹੀ ਕਰਦੀ, ਪਿੱਛੋਂ ਆਵਾਜ਼ ਆ ਜਾਂਦੀ ਹੈ ਕਿ ਫੋਨ ਕੱਟ। ਪੁੱਤ, ਤੂੰ ਉਦਣ ਗਿਆ ਸੀ, ਉੱਥੇ ਠੀਕ ਠਾਕ ਹੈਗੇ ਸੀ ਸਾਰੇ? ਨਵ ਠੀਕ ਸੀ?
ਮੰਮੀ, ਹੁਣ ਤੁਹਾਨੂੰ ਮੈਂ ਕੀ ਦੱਸਾਂ ਜੇ ਤੁਸੀਂ ਪੁੱਛ ਹੀ ਲਿਆ ਵਾ। ਮੈਂ ਤਾਂ ਤੁਹਾਨੂੰ ਤਦ ਨਹੀਂ ਕੋਈ ਗੱਲ ਉਦੋਂ ਆਣ ਕੇ ਦੱਸੀ ਵੀ ਤੁਸੀਂ ਅੱਗੇ ਸ਼ੂਗਰ ਦੇ ਮਰੀਜ਼ ਜੇ, ਉੱਤੋਂ ਕੀ ਟੈਨਸ਼ਨ ਚ ਦ- ਪਾਵਾਂਗਾ।
ਹਾਂ।
ਜਿੱਦਣ ਮੈਂ ਗਿਆ ਨਾ ਤੇ ਜਾ ਕੇ ਮੈਨੂੰ ਘਰ ਦਾ ਮਾਹੌਲ ਠੀਕ ਨਹੀਂ ਲੱਗਾ ਹੈਗਾ, ਤੇ ਨਾ ਵੀ ਜਿਹੜੀ ਹੈ ਨਾ, ਉਹਦਾ ਚਿਹਰਾ ਜਿਹੜਾ ਮਾਯੂਸ ਜਿਹਾ ਸੀ, ਜਿੱਦਾਂ ਪਰੇਸ਼ਾਨੀ ਜਿਹੀ 'ਚ ਹੁੰਦਾ।
ਅੱਛਾ।
ਆਪਣੇ ਤੇ ਵੇਖਿਆ ਮੰਮੀ, ਇੱਥੇ ਰੌਣਕ ਲਾਈ ਰੱਖਦੀ ਸੀ ਘਰੇ, ਤੇ ਉੱਥੇ ਚੁੱਪ ਚੁੱਪ ਹੀ।
ਜੀ ਉਹ ਤਾਂ ਖੁਸ਼ੀ ਬੜੀ ਰਹਿੰਦੀ ਸੀ।
ਤੇ ਫਿਰ ਮੁੜ ਕੇ ਜਦੋਂ ਚਾਹ ਪਾਣੀ ਪੀ ਕੇ ਹਟਿਆ ਨਾ, ਮੇਰਾ ਧਿਆਨ ਉਹਦੀ ਨਾ ਧੌਣ ਵੱਲ ਪੈ ਗਿਆ ਤੇ ਇੱਥੇ ਉਹਦੇ ਮੰਮੀ ਨਿਸ਼ਾਨ ਬੜੇ ਪਏ ਸੀ।
ਨਿਸ਼ਾਨ ਪਏ ਸੀ? ਉਹ ਕਾਹਦੇ ਪਏ ਨਿਸ਼ਾਨ?
ਮੰਮੀ, ਉਹੀ ਤੇ ਤੁਹਾਨੂੰ ਦੱਸਣ ਡਿਆ ਵਾਂ ਵੀ ਜਦੋਂ ਮੈਂ ਉਹਨੂੰ ਪੁੱਛਿਆ ਸੀ ਵੀ ਤੇਰੇ ਆ ਕੀ ਹੋਇਆ ਵਾ, ਤੇ ਅੱਗੋਂ ਕਹਿੰਦੀ ਮੇਰੇ ਚੁੰਨੀ ਫਿਰ ਗਈ ਆ।
ਹੂੰ।
ਭਲਾ ਮੰਮੀ ਤੁਸੀਂ ਦੱਸੋ, ਇਦਾਂ ਚੁੰਨੀ ਫਿਰ ਕੇ ਇਦਾਂ ਨਿਸ਼ਾਨ ਘੁੱਟ ਕੇ ਪੈਂਦੇ ਜਿੱਦਾਂ ਕਿਸੇ ਨੇ ਦੱਬੀ ਹੋਏ ਧੌਣ?
ਨਹੀਂ ਪੈ ਸਕਦੇ ਇਸ ਤਰ੍ਹਾਂ।
ਤੇ ਮੈਨੂੰ ਤੇ ਵੇਖ ਕੇ ਬੜਾ ਹੋਰ ਤਰ੍ਹਾਂ ਹੁੰਦਾ ਸੀ, ਤੇ ਮੈਂ ਉਹਨੂੰ ਕਿਹਾ ਵੀ ਸਹੀ ਨਵ ਨੂੰ ਵੀ ਜੇ ਕੋਈ ਹੈ ਗੱਲ ਤੇ ਮੈਨੂੰ ਦੱਸ ਦੇ ਮੇਰੀ ਭੈਣ, ਪਰ ਮੈਨੂੰ ਮੰਮੀ ਉਹਨੇ ਕੁਝ ਨਹੀਂ ਜੇ ਦੱਸਿਆ।
ਉਹ ਦੱਸਦੀ ਕੁਛ ਨਹੀਂ, ਇਹੋ ਤੇ ਉਹਦੀ ਗੱਲ ਮਾੜੀ ਆ, ਆਪਣਾ ਦੁੱਖ ਦੱਸਦੀ ਨਹੀਂ ਕਿਸੇ ਨੂੰ।
ਮੰਮੀ, ਮੈਨੂੰ ਨਾ ਥੋੜਾ ਜਿਹਾ ਇਉਂ ਲੱਗਦਾ ਵੀ ਜਿੱਦਾਂ ਨਾ ਉਹਨੂੰ ਤੰਗ ਕਰਦੇ ਆ, ਕਿਉਂਕਿ ਉੱਥੇ ਸਾਰੇ ਇਦਾਂ ਸਹਿਮੀ ਸਹਿਮੀ ਜਿਹੀ ਲੱਗਣ ਡਈ ਮੈਨੂੰ ਨਵ, ਉਹਨਾਂ 'ਚ ਖੁੱਲ ਕੇ ਨਹੀਂ ਗੱਲਾਂ ਬਾਤਾਂ ਕਰਨ ਡਈ ਹੈਗੀ।
ਆ ਮੈਨੂੰ ਵੀ ਲੱਗਦਾ।
ਤੇ ਜਿੱਦਣ ਇੱਥੇ ਹੁੰਦੀ ਹੈ ਨਾ ਮੰਮੀ, ਤੇ ਤੁਸੀਂ ਇਹ ਆ ਵੀ ਉਹਨੂੰ ਸਾਰਾ ਆਪਣੇ ਬਿਠਾ ਕੇ ਇਕੱਲਿਆਂ ਪੁੱਛਿਓ, ਕਿਉਂਕਿ ਉਹ ਨਾ ਹੋਵੇ ਵੀ ਅੱਜ ਚੁੱਪ ਰਹੀਏ ਜਾਂ ਅੱਜ ਉਹ ਵਿਚਾਰੀ ਡਰਦੀ ਪਰਦੇ ਪਾਉਂਦੀ ਰਹੇ ਵੀ ਮੇਰੀ ਮਾਂ ਨੂੰ ਨਾ ਟੈਨਸ਼ਨ ਹੋ ਜੇ, ਭਰਾ ਨੂੰ ਨਾ ਹੋ ਜੇ, ਤੇ ਮੁੜ ਕੇ ਕੱਲ ਨੂੰ ਜਿਹੜਾ ਵਧਾਣ ਵੱਧ ਜੇ।
ਅੱਛਾ। ਨਹੀਂ ਕੋਈ ਗੱਲ ਨਹੀਂ ਪੁੱਤ, ਹੁਣ ਜਿੱਦਣ ਆਈ ਨਾ ਤੇ ਮੈਂ ਉਹਨੂੰ ਧਿਆਨ ਨਾਲ ਬਾਲ ਕੇ ਪੁੱਛੂੰਗੀ।
ਕਿਉਂਕਿ ਮੰਮੀ ਉਦੋਂ ਨਾ ਜਦੋਂ ਗਿਆ ਤੇ ਸੱਸ ਵੀ ਉਹਦੀ ਨਾ ਹੋਰ ਤਰ੍ਹਾਂ ਕਰਦੀ ਸੀ ਵੀ ਜਿੱਦਾਂ ਬੰਦਾ ਲਾਗੇ ਆਉਣ ਤੋਂ ਨਾ ਚਕਰਾਉਂਦਾ ਵਾ।
ਅੱਛਾ।
ਤੇ ਇਹ ਆ ਵੀ ਮੈਨੂੰ ਤੁਹਾਨੂੰ ਦੱਸਿਆ ਵੀ ਮੈਨੂੰ ਅਜੀਬ ਜਿਹਾ ਮਹਿਸੂਸ ਹੋਇਆ ਇਹ ਸਾਰਾ, ਵੀ ਜਿੱਦਾਂ ਨਾ ਮਤਲਬ ਬ- ਕੁਝ ਗੱਲ ਜਿੱਦਾਂ ਛਪਾਉਂਦੇ ਛਪਾਉਂਦੇ ਨਾ, ਜਿੱਦਾਂ ਇਦਾਂ ਮੈਨੂੰ ਲੱਗਾ ਸੀ ਆਪਣੇ ਆਪ 'ਚ। ਤੇ ਭਾਜੀ ਵੀ ਨਹੀਂ ਲਾਗੇ ਬੈਠੇ ਹੈਗੇ, ਉਹਨੂੰ ਆਵਾਜ਼ ਮਾਰ ਕੇ ਲੈ ਗਏ, ਮੋੜੋ ਘਰ ਨਹੀਂ ਆਏ ਹੈਗੇ।
ਤੇ ਤੂੰ ਪੁੱਤ ਉਦਣ ਦਾ ਮੈਨੂੰ ਦੱਸਣਾ ਸੀ।
ਮੰਮੀ ਕੀ ਦੱਸਦਾ, ਮੇਰੀ ਹਿੰਮਤ ਨਹੀਂ ਪਈ ਹੈਗੀ। ਮੈਂ ਤੇ ਆਪ ਵੇਖ ਕੇ ਮੈਨੂੰ ਸਹੀ ਪੁੱਛੇ ਤੇ ਉਦੋਂ ਰਾਤ ਨੀਂਦ ਨਹੀਂ ਆਈ ਹੈਗੀ ਵੀ ਇਹ ਬਣ ਕੀ ਗਿਆ ਵਾ, ਹਜੇ ਕਿੰਨਾ ਕੁ ਟਾਈਮ ਹੋਇਆ ਵਾ ਤੇ ਅੱਜ ਹੀ ਇਦਾਂ ਕਰਨ ਡਿਆ ਪਿਆ ਤੇ ਕੱਲ ਨੂੰ ਕਿੱਦਾਂ ਚੱਲੇਗਾ।
ਹਮ।
ਨਹੀਂ, ਟੈਨਸ਼ਨ ਤੇ ਹੈਗੀ ਆ, ਸੱਚੀ ਆ।
ਮੰਮੀ, ਏਦਾਂ ਆਪਾਂ ਉਹਨਾਂ ਨੂੰ ਕੁਝ ਕਹਿ ਵੀ ਨਹੀਂ ਨਾ ਸਕਦੇ, ਕਿਉਂਕਿ ਨਵ ਕੋਈ ਦੱਸਦੀ ਨਹੀਂ ਹੈਗੀ। ਜਿੰਨਾ ਤੱਕ ਹੁਣ ਇਹ ਨਾ ਕੋਈ ਦੱਸੂਗੀ ਤੇ ਏਦਾਂ ਕਿਸੇ ਨੂੰ ਕਿੱਦਾਂ ਜਾ ਕੇ ਕੋਈ ਗੱਲ ਕਰੀਏ?
ਆਹੋ, ਉਹ ਦੱਸੇ ਤੇ ਫੇਰ ਹੀ ਆ ਨਾ ਸਾਨੂੰ। ਤੇ ਪੁੱਤ, ਮੈਂ ਤੇ ਆਨੀ ਹੋ ਸਕਦਾ ਸਾਡੇ ਦਿਲ ਦਾ ਵਹਿਮ ਹੀ ਨਾ ਹੋਵੇ।
ਮੰਮੀ, ਮੈਂ ਤੇ ਆਨਾ ਵਾਂ ਕਿ ਗੁਰੂ ਰਾਮਦਾਸ ਇਦਾਂ ਹੀ ਕਰੇ, ਸਾਰਾ ਕੁਝ ਠੀਕ ਹੀ ਹੋਵੇ ਤੇ ਸਾਡਾ ਵਹਿਮ ਹੀ ਹੋਵੇ।
ਤੂੰ ਦੱਸ, ਜਿਹੜੇ ਤੂੰ ਕੰਮ ਗਿਆ ਹਾਂ, ਹੋ ਗਿਆ ਕਿ ਨਹੀਂ ਉਹ?
ਹਾਂ ਮੰਮੀ, ਕਹਿੰਦਾ ਤਾਂ ਹੈ ਵਾ, ਆਂਦਾ ਵੀ ਕੱਲ ਪਰਸੋਂ ਤੱਕ ਕਰ ਦਾਂਗਾ। ਤੇ ਬਾਕੀ ਵੇਖੋ, ਸਰਕਾਰੀ ਕੰਮ ਤੁਹਾਨੂੰ ਪਤਾ ਇਦਾਂ ਹੀ ਆ, ਕਹਿ ਤਾਂ ਦਿੰਦੇ ਆ ਕੱਲ ਪਰਸੋਂ, ਹੁਣ ਇਹਨਾਂ ਦੇ ਕਰਨ ਤੇ ਹੀ ਆ।
ਤੇ ਚਲੋ ਤੂੰ ਬਹਿ, ਮੈਂ ਪਾ- ਪਾਣੀ ਲਿਆਵਾਂ ਤੇਰੇ ਵਾਸਤੇ।
ਨਹੀਂ ਨਹੀਂ, ਤੁਸੀਂ ਬਹੁ ਇੱਥੇ ਰੈਸਟ ਕਰੋ, ਕੋਈ ਨਹੀਂ, ਮੈਂ ਆਪੇ ਪਾਣੀ ਫੜ ਲੈਂਦਾ।
ਹਾਏ ਹਾਏ, ਪਤਾ ਨਹੀਂ ਕਿੱਥੇ ਚਲ ਗਏ ਨੇ, ਹਾਲੇ ਤੱਕ ਆਏ ਹੀ ਨਹੀਂ ਆ ਤੇ ਨਾ ਮੈਨੂੰ ਕੁਝ ਦੱਸ ਕੇ ਗਏ ਆ ਕਿ ਮੈਂ ਤਿਆਰ ਹੋਵਾਂ ਜਾਂ ਨਾ ਹੋਵਾਂ। ਤੇ ਫਿਰ ਜਦੋਂ ਆਏ, ਮੈਂ ਪੁੱਛਿਆ ਨਾ, ਤੇ ਇਹਨਾਂ ਨੇ ਵਾਧੂ ਦੀ ਲੜਾਈ ਪਾ ਲੈਣੀ ਆ। ਮੈਨੂੰ ਤੇ ਕੁਝ ਸਮਝ ਨਹੀਂ ਲੱਗਦੀ ਇਹਨਾਂ ਦੀ ਕਿ ਮੈਂ ਕਿੱਦਾਂ ਇਹਨਾਂ ਦੇ ਨਾਲ ਪੇਸ਼ ਆਵਾਂ ਜਾਂ ਕਿੱਦਾਂ ਇਹਨਾਂ ਦੀ ਮੈਂ ਗੱਲ ਸਮਝਾਂ। ਹੁਣ ਉਹਨਾਂ ਨੂੰ ਵੀ ਫੋਨ ਕਰਕੇ ਇਹਨਾਂ ਨੇ ਕਹਿ ਦਿੱਤਾ ਵਾ ਵੀ ਕੋਈ ਗੱਲ ਨਹੀਂ, ਅਸੀਂ ਆਵਾਂਗੇ। ਮੈਨੂੰ ਨਹੀਂ ਲੱਗਦਾ ਕਿ ਇਹ ਜਾਣਗੇ। ਫਿਰ ਉਹਨਾਂ ਨੇ ਮੈਨੂੰ ਫੋਨ ਤੇ ਪੁੱਛਣਾ ਵਾ ਵੀ ਤੁਸੀਂ ਆਏ ਕਿਉਂ ਨਹੀਂ ਹੋ, ਤੇ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂਗੀ? ਆਪ ਮੈਂ ਇਹਨਾਂ ਦੀ ਹਰ ਇੱਕ ਗੱਲ ਮੰਨ ਲੈਂਦੀ ਆ ਤੇ ਇਹ ਮੇਰੀ ਕੋਈ ਗੱਲ ਨਹੀਂ ਮੰਨਦੇ। ਇਹ ਜਿੱਦਾਂ ਦੇ ਹੈਗੇ ਸੀ ਨਾ, ਮੈਂ ਵੀ ਆਪਣੇ ਆਪ ਨੂੰ ਉਸੇ ਹਿਸਾਬ ਨਾਲ ਢਾਲ ਲਿਆ ਵਾ, ਪਰ ਫਿਰ ਵੀ ਪਤਾ ਨਹੀਂ ਮੇਰੀ ਕਦਰ ਕਿਉਂ ਨਹੀਂ ਕਰਦੇ ਹੈਗੇ। ਸਾਰੇ ਜਾਣੇ ਹਰ ਵਕਤ ਮੇਰੇ ਹੀ ਦੁਆਲੇ ਰਹਿੰਦੇ ਨੇ। ਮੈਨੂੰ ਤੇ ਇਹਨਾਂ ਦੀ ਕੁਝ ਸਮਝ ਨਹੀਂ ਲੱਗਦੀ ਹੈਗੀ ਕਿ ਮੈਂ ਕੀ ਕਰਾਂ ਇਹਨਾਂ ਦਾ ਤੇ ਜਾਂ ਇਹੋ ਜਿਹਾ ਕੀ ਕਰਾਂ ਜਿਹਦੇ ਨਾਲ ਇਹ ਖੁਸ਼ ਹੋ ਜਾਣ। ਆ ਗਏ ਜੀ? ਕਿੱਥੇ ਗਏ ਇਹ?
ਇੱਕ ਤਾਂ ਨਾ ਸਵਾਲ ਜਵਾਬ ਬਹੁਤ ਕਰਨੇ ਹੁੰਦੇ ਨੇ। ਪੈਲੀ ਬੰਨੇ ਵਾਲੇ ਆ, ਮੋਟਰ ਚਲਾਉਣ ਗਿਆ ਹਾਂ, ਦੱਸ ਕਿ ਤੈਨੂੰ ਦਸ ਦਸ ਜਾਵਾਂ ਕਰਾਂ ਸਾਰੀ ਜਗ੍ਹਾ।
ਮੈਂ ਮੈਂ ਤੁਹਾਨੂੰ ਇਹ ਪੁੱਛਣਾ ਸੀ, ਤੁਸੀਂ ਮੈਨੂੰ ਕੁਝ ਦੱਸਿਆ ਨਹੀਂ ਆ ਵੀ ਜਾਣਾ ਮੇਰੇ ਪਿੰਡ ਕਿ ਨਹੀਂ ਜਾਣਾ।
ਜਦੋਂ ਨਵਦੀਪ ਤੈਨੂੰ ਇੱਕ ਵਾਰੀ ਮੈਂ ਕਹਿਤਾ ਸੀ ਕਿ ਜਾਣਾ ਮੈਂ ਤੇ ਜਾਣਾ ਏ, ਤੇ ਤੈਨੂੰ ਹੁਣ ਲਿਖ ਕੇ ਦਵਾਂ ਨੋਟਿਸ? ਉੱਥੇ ਬਟਵਾ ਪਿਆ ਕਿੱਥੇ ਰੱਖਿਆ?
ਉਹ ਅਲਮਾਰੀ 'ਚ ਰੱਖਿਆ ਵਾ।
ਤੇ ਆਹ ਕੱਪੜੇ ਪਾ ਕੇ ਜਾਣਾ?
ਨਹੀਂ, ਮੈਂ ਹਾਲੇ ਤੁਹਾਨੂੰ ਪੁੱਛਣਾ ਹੀ ਸੀ ਕਿ ਤਿਆਰ ਹੋਵਾਂ ਕਿ ਨਾ ਹੋਵਾਂ, ਮੈਂ ਤਾਂ ਹੀ ਬੈਠੀ ਆ। ਉਦੋਂ ਦੀ ਤੁਹਾਨੂੰ ਮੈਂ ਉਡੀਕਣ ਦੀ ਆ। ਮੈਂ ਕਿਹਾ ਕੋਈ ਪਤਾ ਨਹੀਂ ਨਾ ਹੁੰਦਾ ਬਾਅਦ ਵਿੱਚ ਤੁਹਾਡਾ।
ਨਾ ਮੇਰੀ ਗੱਲ ਸੁਣ, ਮੈਂ ਸ਼ਦਾਈ ਹਾਂ ਜਿਹੜਾ ਤੈਨੂੰ ਕਹਿ ਗਿਆ ਹਾਂ?
ਯਾਰ, ਮੈਨੂੰ ਕੀ ਪਤਾ ਸੀ ਵੀ ਤੁਸੀਂ ਜਾਣਾ ਹੀ ਜਾਣਾ ਵਾ। ਕਈ ਵਾਰੀ ਤੁਸੀਂ ਨਾ ਵੀ ਕਰ ਦਿੰਦੇ ਹੋ ਨਾ, ਮੈਂ ਤਾਂ ਨਹੀਂ ਤਿਆਰ ਹੋਈ ਹਾਂ।
ਤੂੰ ਹੀ ਰੱਟ ਫੜੀ ਸੀ, ਉਹ ਆਂਦੇ ਆਓ ਆਓ, ਵਿੰਨੇ ਇਹਨਾਂ ਨਾਲੇ ਭਲਾ ਕੀ ਕਰਦੇ ਨੇ।
ਮੈਨੂੰ ਕੀ ਪਤਾ ਸੀ ਵੀ ਤੁਸੀਂ ਜਾਣਾ ਵਾ ਕਿ ਨਹੀਂ ਜਾਣਾ ਹੁੰਦਾ। ਕਈ ਵਾਰੀ ਤੁਸੀਂ ਤਿਆਰ ਹੋਏ ਵੀ ਰਹਿਣ ਦਿੰਦੇ ਹੋ ਨਾ ਵੀ ਨਹੀਂ ਰਹਿਣ ਦੋ, ਅਸੀਂ ਨਹੀਂ ਜਾਣਾ। ਮੈਂ ਤਾਂ ਕਰਕੇ ਉਦੋਂ ਦੀ ਬੈਠੀ ਹਾਂ ਤੁਹਾਨੂੰ ਉਡੀਕਣ ਦੀ ਵੀ ਆਉਣਗੇ ਤੇ ਮੈਂ ਉਹਨਾਂ ਨੂੰ ਪੁੱਛ ਕੇ ਫੇਰ ਹੀ ਤਿਆਰ ਹੋਵਾਂਗੀ।
ਆਹੋ, ਮੈਂ ਸ਼ਦਾਈ ਆ ਹਨਾ ਕਿ ਨਹੀਂ ਜਾਣਾ ਜਿਹੜਾ। ਮੰਮੀ ਹੁਣੀ ਕਿੱਥੇ ਆ? ਉਹ ਨੀ ਲੱਭਣ ਦੇ।
ਪਤਾ ਨਹੀਂ ਮੈਨੂੰ, ਮੰਮੀ ਹੁਣੀ ਕਿਤੇ ਗਏ ਨੇ ਤੇ ਮੈਨੂੰ ਮੈਨੂੰ ਨੀ।
ਗਏ ਨੇ? ਉਹ ਤੂੰ ਹੀ ਘਰ 'ਚ ਹੀ ਰਹਿਨੀ ਐ, ਤੂੰ ਖਬਰਸਾਰ ਰੱਖਿਆ ਕਰ ਕਿੱਥੇ ਗਏ ਨੇ।
ਮੈਂ ਖਬਰਸਾਰ ਕੀ ਰੱਖਣੀ, ਮੈਨੂੰ ਕਿਹੜਾ ਕੋਈ ਦੱਸਦਾ ਵਾ। ਜੇ ਮੈਂ
ਤੇ ਪੁੱਛ ਨਹੀਂ ਸਕਦੀ, ਗੂੰਗੀ ਹੈ?
ਜੇ ਮੈਂ ਪੁੱਛਾਂ ਤਾਂ ਕਿਹੜਾ ਕਿਸੇ ਨੇ ਦੱਸਣਾ ਹੁੰਦਾ ਵਾ। ਤੁਹਾਡੇ ਵਾਂਗੂ ਉਹਨਾਂ ਨੇ ਵੀ ਇਹੀ ਜਵਾਬ ਦੇਣਾ ਹੁੰਦਾ, ਤੈਨੂੰ ਕੀ ਲੱਗੇ, ਅਸੀਂ ਜਿੱਥੇ ਮਰਜ਼ੀ ਆਈਏ ਜਾਈਏ।
ਹੂੰ
ਤੇ ਦੀਦੀ ਨੂੰ ਪਤਾ ਹੋਣਾ, ਉਹਨਾਂ ਨੂੰ ਪੁੱਛ ਲਿਓ।
ਬਟਵਾ ਫੜਾ ਮੇਰਾ, ਉਹਦੇ ਨੂੰ ਪੁੱਛਾਂਗੇ।
ਆਲੋ।
ਕੋਈ ਪੈਸਾ ਤਾਂ ਨਹੀਂ ਵਿੱਚੋਂ ਕੱਢ ਲਿਆ?
ਮੇਰੀ ਨਹੀਂ ਏਦਾਂ ਦੀ ਆਦਤ ਹੈਗੀ, ਜਿੰਨੇ ਹੈਗੇ ਨਾ ਵਿੱਚ ਹੀ ਆ, ਗਿਣ ਲਓ ਇੱਕ ਵਾਰੀ।
ਹੂੰ।
ਪੂਰੇ ਆ ਨਾ? ਇਹਨਾਂ ਨੂੰ ਹੀ ਨਹੀਂ ਮੇਰੇ ਤੇ ਯਕੀਨ ਹੈਗਾ ਤੇ ਹੋਰ ਕਿਸੇ ਨੇ ਮੇਰੇ ਤੇ ਯਕੀਨ ਕੀ ਕਰਨਾ ਵਾ। ਚੱਲ ਮਨਾ, ਹੋ ਜਾ ਤਿਆਰ, ਇਹ ਨਾ ਹੋਏ ਬਾਅਦ ਵਿੱਚ ਫੇਰ ਆਣ ਕੇ ਚਿਣਕਣ ਲੱਗ ਪੈਣ।
ਬਸ ਠੀਕ ਆ, ਇਹਨੂੰ ਫੜ ਕੇ ਬਹਿ ਰਿਆ ਕਰ। ਜਿਹੜੇ ਹਿਸਾਬ ਨਾਲ ਤੂੰ ਫੋਨ ਚਲਾਉਣੀ ਆ ਨਾ, ਵੇਖੀ ਤੂੰ ਛੇਤੀ ਅੰਨੀ ਹੋ ਜਾਣਾ ਵਾ। ਜਿਚਰਾਂ ਨੇ ਭਾਜੀ ਨੇ ਆਣਾ ਨਾ ਬਾਹਰੋਂ, ਐਡਾ ਮੋਟਾ ਸ਼ੀਸ਼ਾ ਹੋਣਾ ਐਨਕ ਦਾ।
ਪਿੰਦਰ, ਅੱਜ ਆਹ ਗੱਲ ਕਹੀ ਨਾ, ਅੱਗੇ ਤੋਂ ਨਾ ਮੈਨੂੰ ਗੱਲ ਹਾਂ ਕਹੀ, ਕਲੈਣਿਆਂ ਜੇ ਵਾਂਗੂ ਪਹਿਲਾਂ ਹੀ ਗੰਦਾ ਰਹਿੰਦਾ ਵਾ।
ਲੈ ਕਲਹਿਣਿਆਂ ਵਾਂਗੂ ਕੀ ਹੋਇਆ ਭਲਾ? ਤੂੰ ਕੰਮ ਹੀ ਇਹੋ ਜਿਹੇ ਕਰਦੀ, ਇਹਨੂੰ ਛੱਡ ਛੜਿਆ ਕਰ ਕਿਤੇ।
ਲੈ ਭਰਾ, ਇਹਨੂੰ ਛੱਡ ਦਿੰਨੀ। ਤੂੰ ਦੱਸ ਮੇਰੇ ਕੋ ਕੀ ਕਰਾਉਣਾ ਵਾ, ਕਿਹੜੇ ਮੋਤੀ ਪਰਾਉਣੇ ਆ?
ਆਹੋ, ਤੇਰੇ ਕੋਲ ਮੋਤੀ ਪਰਾਉਣੇ ਆ। ਆ ਤੈਨੂੰ ਫੋਨ ਤੋਂ ਵੇਲ ਮਿਲਦਾ ਹੋਵੇ ਤੇ ਫੇਰ ਆਣਾ। ਤੂੰ ਮੈਨੂੰ ਇਹ ਦੱਸ ਵੀ ਮੰਮੀ ਕਿੱਥੇ ਆ?
ਮੰਮੀ ਤੇ ਡੈਡੀ ਕਿਤੇ ਗਏ ਨੇ, ਪਤਾ ਨਹੀਂ ਕਿੱਥੇ ਮਰਗ ਹੋ ਗਈ, ਉੱਥੇ ਗਏ ਨੇ।
ਮਰਕ ਹੋ ਗਈ ਕਿਤੇ? ਦੱਸ ਕੇ ਨਹੀਂ ਗਏ?
ਦੱਸਣ ਤੇ ਨਹੀਂ ਹੈ, ਹੋਰ ਮੈਂ ਤੈਨੂੰ ਕੀ ਦੱਸਣ ਡਈ ਆ ਵੀ ਉਹ ਕਿਤੇ ਮਰਗ ਹੋ ਗਈ ਆ, ਉੱਥੇ ਗਏ ਨੇ।
ਇਹਨਾਂ ਨੇ ਦੱਸਿਆ ਵੀ ਕਿੰਨਾ ਕੋਲ ਚੱਲੇ ਆ?
ਮੈਂ ਨਹੀਂ ਪੁੱਛਿਆ ਹੈਗਾ ਵੀ ਕਿੱਥੇ ਚੱਲੇ ਨੇ।
ਤੇਰਾ ਵੀ ਕੋਈ ਹਾਲ ਨਹੀਂ ਆ।
ਮੰਮੀ ਨੇ ਕਹਿਣਾ ਜਦੋਂ ਇਹ ਇੱਕ ਵਾਰੀ ਦੱਸਤਾ ਵਾ ਵੀ ਹੁਣ ਤੁਹਾਨੂੰ ਦੱਸ ਕੇ ਜਾਈਏ, ਜਾਂ ਤੂੰ ਆਪ ਹੁੰਦਾ ਤਾਂ ਆਪ ਪੁੱਛ ਲੈਂਦਾ।
ਤੇ ਮੈਨੂੰ ਦੱਸ ਹੀ ਦਿੰਦੇ। ਹੁਣ ਅਸੀਂ ਵੀ ਅੱਜ ਜਾਣਾ ਨਵਦੀਪ ਕੇ ਪਿੰਡ, ਤੇ ਤੂੰ ਇਕੱਲੀ ਰਹੇਂਗੀ ਹੁਣ ਘਰ?
ਜਾਣਾ ਵਾ। ਮੈਂ ਕੱਲੀ ਘਰ ਕਿਉਂ ਰਾਂ? ਮੈਂ ਨਹੀਂ ਕੱਲੀ ਘਰ ਰਹਿਣਾ। ਮੰਮੀ ਹੁਣੀ ਆਉਣਗੇ ਤੇ ਫੇਰ ਤੁਸੀਂ ਜਾਇਓ।
ਉਹ ਮੈਂ ਹੁਣ ਉੱਥੇ ਆਪ ਕਿਹਾ ਵੀ ਅਸੀਂ ਆਉਣ ਲੱਗੇ ਆ, ਏਦਾਂ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਏ।
ਜੇ ਕਿਹਾ ਜੇ ਤੇਰੀ ਬੇਇੱਜ਼ਤੀ ਹੁੰਦੀ ਨਾ।
ਤੂੰ ਇੱਕ ਮਿੰਟ, ਮੈਂ ਤੈਨੂੰ ਦੱਸਣਾ ਵਾ, ਤੂੰ ਚਾਚੇ ਘਰ ਚੱਲ ਜੀ।
ਮੈਂ ਨਹੀਂ ਚਾਚੇ ਘਰ ਜਾਣਾ, ਚਾਚੇ ਘਰ ਜਾਂਦੀ ਮੇਰੀ ਜੁੱਤੀ। ਉਹਨੇ ਕਹਿਣਾ ਅੱਗੋਂ ਪਿੱਛੇ ਆਉਂਦੀ ਨਹੀਂ ਆ ਤੇ ਹੁਣ ਆ ਗਈ ਆ।
ਇੱਕ ਇੱਕ ਨਾ ਤੈਨੂੰ ਤੇ ਮੰਮੀ ਨੂੰ ਪਤਾ ਨੀ ਕੀ ਚੇੜਾ ਉਹਨਾਂ ਤੋਂ, ਉਹਨਾਂ ਦਾ ਨਾਮ ਹੀ ਲੱਲੀ ਨਾ ਤਾਂ ਇੰਨੀਆਂ ਔਖੀਆਂ ਹੁੰਦੀਆਂ ਨਾ ਤੁਸੀਂ।
ਸਾਨੂੰ ਨੀ ਉਹ ਚੰਗੀਆਂ ਲੱਗਦੀਆਂ। ਕੋਈ ਚੱਜ ਦੀ ਗੱਲ ਕਰਨੀ ਹੋਏ ਨਾ ਤੇ ਬੰਦਾ ਫੇਰ ਵੀ ਚੱਲ ਜੇ, ਐਵੇਂ ਘੜੂਸਾਂ ਜੀਆਂ ਛੱਡਦੀਆਂ ਰਹਿੰਦੀਆਂ ਨੇ। ਉਹੋ ਜਿਹੇ ਉਹਨਾਂ ਦੇ ਬੰਦੇ ਆ, ਟੀਚਰਾਂ ਕਰਦੇ ਰਹਿੰਦੇ ਆ, ਗੱਲ ਸਿੱਧੀ ਨੂੰ ਵੀ ਪੁੱਠੀ ਪਾ ਲੈਂਦੇ ਆ ਵਲ।
ਉਹ ਚੱਲ ਠੀਕ ਆ, ਜੇ ਨਹੀਂ ਨਾ ਜਾਣਾ ਉਹਨਾਂ ਵੱਲ ਫਿਰ ਘਰੇ ਰਹਿ ਪਈ।
ਮੈਂ ਨੀ ਪਿੰਦਰ ਘਰੇ ਘੁਰੇ ਰਹਿਣਾ, ਮੈਂ ਸਿੱਧੀ ਗੱਲ, ਜੇ ਤੂੰ ਸਹੁਰੇ ਜਾਣਾ ਨਾ ਤੇ ਮੈਨੂੰ ਨਾਲ ਲੈ ਜਾ, ਤੇ ਨਹੀਂ ਤੇ ਫਿਰ ਕੱਲ ਨੂੰ ਚੱਲ ਜਿਓ, ਮੰਮੀ ਹੁਣੀ ਆਉਣਗੇ ਤੇ। ਮੈਂ ਇਕੱਲੀ ਘਰ ਕਿਉਂ ਰਾਂ?
ਤੇ ਤੈਨੂੰ ਕਿੱਦਾਂ ਖੜਾਂਗੇ? ਮੋਟਰਸਾਈਕਲ ਤੇ ਜਾਇਆ ਜਾਣਾ ਤਿੰਨਾਂ ਕੋਲੋਂ?
ਨਹੀਂ ਮੋਟਰਸਾਈਕਲ ਤੇ ਜਾਇਆ ਜਾਣਾ ਨਾ ਤੇ ਗੱਡੀ ਲੈ ਆਇਆ ਕਿੱਦੀ।
ਉਹ ਕਿੱਦੀ ਲੈ ਆਵਾਂ ਹੁਣ? ਟਾਈਮ ਦੇ ਟਾਈਮ ਕਿਸੇ ਨੇ ਦੇਣੀ ਏ।
ਜਦੋਂ ਤੈਨੂੰ ਮੈਂ ਕਿਹਾ ਸੀ ਮੇਰੇ ਸਹੁਰਿਆਂ ਗੱਡੀ ਲੈ ਆਈਏ, ਉਦੋਂ ਵੀ ਤੂੰ ਆਨਾ ਨਹੀਂ ਲਿਆਉਣੀ, ਤੇ ਹੁਣ ਤੂੰ ਕਿਸੇ ਯਾਰ ਦੋਸਤ ਦੀ ਲੈ ਆਇਆ। ਓਦਾਂ ਬੜੀ ਛੇਤੀ ਆਉਂਦੇ ਆ ਉਹ ਸਾਡੇ ਘਰ।
ਉਹ ਆ ਤੇ ਜਾਂਦੇ, ਜੇ ਕਿਸੇ ਨੂੰ ਪਹਿਲਾਂ ਕਿਹਾ ਹੋਏ ਤੇ ਫੇਰ ਆ ਨਾ।
ਆਪਣੀ ਚੀਜ਼ ਤਾਂ ਤੂੰ ਬੜੀ ਛੇਤੀ ਦੇ ਦੇਣਾ ਸਾਰਿਆਂ ਨੂੰ ਵੀ ਲੈ ਜਾਓ, ਤੇ ਤੈਨੂੰ ਨਾ ਕੋਈ ਦੇਗਾ।
ਉਹ ਦੇਣਗੇ ਤੇ ਸਹੀ, ਕੋਈ ਗਿਆ ਨਾ ਹੋਏ ਕਿਤੇ, ਘਰੇ ਹੋਣ ਸਹੀ, ਫੇਰ ਨਹੀਂ ਕੋਈ ਨਾ ਕਰਦਾ ਹੈਗਾ।
ਚੱਲ ਕੋਈ ਗੱਲ ਨਹੀਂ, ਜਾ ਆ ਦੇ ਦੇਣਗੇ, ਤੇ ਜੇ ਨਾ ਤੇ ਮਿਲੇਗੀ ਨਾ ਗੱਡੀ ਤੇ ਫੇਰ ਨਹੀਂ ਉਹ ਜਾਣਾ, ਨਾ ਮੈਂ ਜਾਣ ਦੇਣਾ ਹੀ।
ਉਹ ਚੱਲ ਠੀਕ ਆ, ਚੱਲ ਜੀ ਤੂੰ ਵੀ ਨਾਲ ਹੀ। ਗੱਡੀ ਤੇ ਮੈਂ ਲੈ ਆਉਣੀ ਕਿਸੇ ਨਾ ਕਿਸੇ ਕੋਲੋਂ, ਪਰ ਹਾਂ ਇੱਕ ਕੰਮ ਕਰੀ, ਜੇ ਹੁਣ ਜਾਣਾ ਹੀ ਹੈ ਨਾ ਤੇ ਉੱਥੇ ਇਹਦੇ ਨਾਲ ਨਾਲ ਰਹੀਂ, ਮੈਂ ਉੱਠਦਾ ਤੂੰ ਚੰਗਾ ਨਹੀਂ ਲੱਗਦਾ। ਤੇ ਨਾਲੇ ਹਾਂ ਇਹਨੂੰ ਕਹੀਂ ਵੀ ਉੱਥੇ ਉਹਨਾਂ ਦੀ ਕੰਨੀ ਗੱਲ ਪਾ ਦੇ ਵੀ ਗੱਡੀ ਸਾਨੂੰ ਦਵੋ, ਜੇ ਨਾ ਨਾ ਕਹੇਗੀ ਤੇ ਤੂੰ ਕਹਿ ਦੀ ਇਹਦੀ ਮੰਮੀ ਨੂੰ।
ਕੋਈ ਗੱਲ ਨਹੀਂ ਪਿੰਦਰ, ਮੈਂ ਕਹਿ ਦੇਣਾ, ਮੈਂ ਕਿਹੜੀ ਗੱਲੋਂ ਝੱਕਣਾ, ਮੈਨੂੰ ਕਾਹਦਾ ਡਰ।
ਆਹੋ, ਝੱਕਣਾ ਕਿਹੜੀ ਗੱਲੋਂ ਮੈਂ, ਤੂੰ ਉੱਥੇ ਟੌਰ ਨਾ ਰਹੀਂ।
ਹਾਂ, ਟੌਰ ਨਾ ਰਹਾਂਗੀ ਉੱਥੇ, ਮੈਨੂੰ ਕਿਹੜਾ ਡਰ ਆ। ਨਾਲੇ ਵੇਖਾਂਗੀ ਨਾ ਕਰੀ ਜਾਣ ਦੇ ਫੋਨ ਤੇ ਫੋਨ, ਆ ਜਾਓ, ਕਿੰਨਾ ਕੁ ਧੀ ਲਈ ਰਾਣੀ ਹਾਰ ਬਣਾ ਕੇ ਰੱਖਿਆ ਵਾ। ਜੋ ਵੀ ਹੁੰਦਾ ਨਾ ਚੰਗਾ ਹੀ ਹੁੰਦਾ ਵਾ। ਪਿੰਦਰ ਓਦਾਂ ਇੱਕ ਗੱਲ ਵਾ, ਤੂੰ ਵੀ ਨੀ ਮੈਨੂੰ ਪਹਿਲਾਂ ਖੜ ਕੇ ਰਾਜੀ, ਹੁਣ ਮੈਨੂੰ ਮੱਤਾਂ ਦੇਣ ਡਿਆ ਵਾ ਵੀ ਭੈਣ ਧਿਆਨ ਉੱਥੇ ਰੱਖੀ, ਏਦਾਂ ਨੇ ਏਦਾਂ ਰਹੀਂ, ਟੌਰ ਨਾ ਰਹੀਂ।
ਉਹ ਚੱਲ ਮੈਂ ਹੁਣ ਜੇ ਤੂੰ ਜਾਣਾ ਨਾ ਤੇ ਤੈਨੂੰ ਮਾੜਾ ਮੋਟਾ ਸਮਝਾ ਦਾਂ।
ਤੂੰ ਮੈਨੂੰ ਸਮਝਾਇਆ ਘੱਟ ਹੀ ਕਰ, ਤੇਰੇ ਨਾਲ ਮੈਂ ਸਮਝਦਾਰੀ ਆ।
ਠੀਕ ਆ, ਚੱਲ ਹੋ ਜਾ ਤਿਆਰ ਤਿਉਰ ਕਿ ਠੀਕ ਆ ਕੱਪੜੇ।
ਆਹ ਕੱਪੜੇ ਮੈਂ ਪਾ ਕੇ ਜਾਣੇ ਆ ਉੱਥੇ, ਨੱਕ ਸ਼ਰੀਕੇ ਚ ਵਢਾਉਣੀ ਆ ਵੀ ਆਈ ਉਹਦੀ ਨਨਾਣ। ਓਦਾਂ ਨਾ ਚੰਗਾ ਹੀ ਹੋ ਗਿਆ ਮੰਮੀ ਹੁਣੀ ਘਰ ਹੈ ਨਹੀਂ ਆ, ਨਹੀਂ ਤੇ ਇਹਨਾਂ ਮੈਨੂੰ ਕਿੱਥੇ ਖੜਨਾ ਸੀ। ਇਹੋ ਭੱਜ ਮੈਂ ਵੀ ਨਾਲ ਜਾਵਾਂਗੀ।
ਮੇਰੀ ਗੱਲ ਸੁਣ, ਤਿਆਰ ਹੋ ਜਾ ਤੇ ਮੈਂ ਆ ਗਿਆ, ਮੈਂ ਗੱਡੀ ਲਾਵਾਂ ਕਿਸੇ ਦੀ।
ਹਾਂਜੀ। ਗੱਡੀ ਕੀ ਕਰਨੀ ਹੈ? ਕੋਈ ਗੱਲ ਨਹੀਂ, ਮੋਟਰਸਾਈਕਲ ਤੇ ਹੀ ਚੱਲ ਜਾਂਗੇ ਆਪਾਂ।
ਉਹ ਤੇਰੇ ਕਰਕੇ ਨਹੀਂ ਲੈਣ ਚੱਲਿਆ, ਨਾਲ ਮੇਰੀ ਭੈਣ ਨੇ ਜਾਣਾ, ਉਹਦੇ ਕਰਕੇ ਲਿਆਉਣ ਲੱਗਾ ਆ। ਤੇਰੇ ਲਈ ਤੇ ਸਾਈਕਲ ਵੀ ਨਾ ਲਿਆਵਾਂ।
ਤੇ ਕੋਈ ਗੱਲ ਨਹੀਂ, ਤੇ ਆਪਣੀ ਗੱਡੀ ਹੈਗੀ ਉੱਤੇ ਚੱਲ ਜਾਂਦੇ ਆ।
ਓਏ ਉਹ ਚ ਏਸੀ ਨਹੀਂ ਚੱਲਦਾ, ਤੇ ਨਾਲੇ ਇਹੋ ਜਿਹੀਆਂ ਕੌਣ ਕੱਢਦਾ ਅੱਜ ਕੱਲ ਸੜਕ ਤੇ। ਆਹ ਤਾਂ ਡੈਡੀ ਨਹੀਂ ਵੇਚਣ ਦਿੰਦੇ, ਹੁਣ ਮੈਂ ਵੇਚ ਵੀ ਛੱਡਣੀ। ਇਹ ਨਹੀਂ, ਮੇਰੇ ਪਿਓ ਨੇ ਲਿਆ ਕੇ ਦਿੱਤੀ ਸੀ ਮੈਨੂੰ।
ਤੇ ਹੋਰ ਪਿੰਦਰ, ਕਦਰ ਹੁੰਦੀ ਆ ਆਪਣੇ ਵੱਡਿਆਂ ਦੀ। ਹੁਣ ਤੁਸੀਂ ਤੇ ਕਰਨੀ ਨਾ ਹੋਈ ਤੇ ਸਾਰਿਆਂ ਦੇ ਜਜ਼ਬਾਤ ਵੱਖਰੇ ਵੱਖਰੇ ਹੁੰਦੇ ਨੇ। ਤੇ ਨਾਲੇ ਫਿਰ ਕੀ ਹੈ, ਤੁਸੀਂ ਇੰਨਾ ਸ਼ੁਕਰ ਕਰੋ ਸਾਡੇ ਕੋਲੋਂ ਨਿੱਕੀ ਹੈਗੀ ਆ, ਕਈ ਤੇ ਇਹਨਾਂ ਨੂੰ ਵੀ ਤਰਸਦੇ ਨੇ।
ਆ ਹਾਂ ਭਾਸ਼ਣ ਜਿਹਾ ਨਾ ਮੈਨੂੰ ਨਾ ਦੇ, ਲੱਗੀ ਸਮਝ? ਆਪਣੇ ਕੰਮ ਨਾਲ ਮਤਲਬ ਰੱਖ। ਤੇਰੇ ਕੀ ਕਹਿਣ ਦਾ ਮਤਲਬ ਕਿ ਮੈਂ ਆਪਣੇ ਮਾਪਿਓ ਦੀ ਇੱਜ਼ਤ ਨਹੀਂ ਕਰਦਾ?
ਮੈਂ ਇਹ ਗੱਲ ਥੋੜੀ ਕਹਿੰਦੀ ਆ।
ਤੇ ਹੋਰ ਫਿਰ ਕੀ ਕਹਿਣ ਡਈ ਏਂ? ਮਤਲਬ ਤੇ ਇਹੋ ਹੀ ਬਣਦਾ ਏ।
ਤੁਹਾਡੀ ਮਰਜ਼ੀ, ਤੁਸੀਂ ਜਿੱਦਾਂ ਸੋਚਣਾ ਨਾ ਸੋਚ ਲਓ। ਹਰ ਇੱਕ ਚੀਜ਼ ਦੇ ਨਾ ਦੋ ਪਹਿਲੂ ਹੁੰਦੇ, ਭਾਵੇਂ ਉਹਨੂੰ ਸਿੱਧੇ ਪਾਸੇ ਲੈ ਜਾਓ ਤੇ ਭਾਵੇਂ ਪੁੱਠੇ ਪਾਸੇ ਲੈ ਜਾਓ।
ਤੂੰ ਸਿੱਧੇ ਬੰਨੇ ਗੱਲ ਕਰਦੀ ਹੈ ਨਹੀਂ, ਹਮੇਸ਼ਾ ਗੱਲ ਪੁੱਠੀ ਕਰਨੀ ਹੁੰਦੀ ਏ।
ਤੁਹਾ- ਤੁਹਾਡੀ ਤੇ ਵੈਸੇ ਵੀ ਸਾਰਿਆਂ ਦੀ ਆਦਤ ਆ ਕਿ ਤੁਸੀਂ ਹਰ ਇੱਕ ਗੱਲ ਨੂੰ ਪੁੱਠੇ ਪਾਸੇ ਹੀ ਖੜਨਾ ਹੁੰਦਾ ਵਾ।
ਅੱਛਾ, ਇਹੀ ਸਾਰਾ ਟੱਬਰ ਸ਼ਦਾਈਆਂ ਦਾ ਵਾ ਹਨਾ।
ਓ ਯਾਰ, ਫੇਰ ਵੇਖਿਆ ਉਹ ਗੱਲ।
ਤੂੰ ਗੱਲ ਕੋਈ ਚੱਜ ਦੀ ਕਰ ਲਿਆ ਕਰ। ਹੁਣ ਹਾਂ ਇੱਥੇ ਫੜ ਕੇ ਬਹਿ ਨਾ ਰਹੀ, ਇਹਨਾਂ ਨੂੰ ਪ੍ਰੈਸ ਕਰ ਤੇ ਚੱਲ ਗਾ ਛੇਤੀ। ਆਉਂਦਾ ਨੂੰ ਪਏ ਇਹਨੂੰ ਡਈ ਹੋਏ, ਤੇ ਨਾਲੇ ਮੇਰੇ ਕੱਪੜੇ ਵੀ ਕਰਦੀ ਪ੍ਰੈਸ।
ਕੋਈ ਗੱਲ ਨਹੀਂ, ਕਰ ਦਾਂਗੇ।
ਬੂਟ ਮੇਰੇ ਪਏ ਨਹੀਂ, ਧੋਦੀ ਆਉਂਦਿਆਂ ਨੂੰ।
ਪਿੰਦਰ, ਸੁੱਕ ਜਾਣਗੇ ਹੁਣ।
ਟਾਈਮ ਦੇ ਟਾਈਮ ਇਹਨਾਂ ਨੇ ਕੰਮ ਦੱਸਣਾ ਹੁੰਦਾ ਵਾ, ਉਹ ਤੇ ਹੁਣ ਸੁੱਕਣੇ ਵੀ ਨਹੀਂ ਇੰਨੀ ਜਲਦੀ, ਮੁੜ ਕੇ ਫੇਰ ਮੇਰੇ ਨਾਲ ਔਖੇ ਹੋਣਗੇ।
ਚੱਲ ਮਣਾ ਉੱਠ, ਮੈਂ ਵੀ ਤਿਆਰ ਹੋ ਜਾ। ਕਿੱਥੇ ਗਰਮੀ ਚ ਆ ਪ੍ਰੈਸ ਮਾਰਦੀ ਰਹਾਂਗੀ। ਉਹਨੂੰ ਆਨੀ ਮੇਰਾ ਸੂਟ ਪ੍ਰੈਸ ਕਰਕੇ ਦੇ। ਹਾਏ ਹਾਏ, ਨਹੀਂ ਆਹ ਸੂਟ ਪਾ ਕੇ ਜਾਣਾ, ਸਾਡਾ ਜਲੂਸ ਕਢਾਉਣਾ ਈ ਉੱਥੇ।
ਦੀਦੀ, ਇਹਨੂੰ ਕੀ ਹੋਇਆ ਵਾ? ਸੋਹਣਾ ਤੇ ਹੈਗਾ ਵਾ, ਚੰਗਾ ਭਲਾ ਵਾ ਸੂਟ, ਸੂਟਾਂ ਵਰਗਾ ਹੀ ਆ।
ਮੇਰੇ ਨਾਲ ਚੱਲੀ ਆ। ਓਦਾਂ ਜਾਂਦੀ ਨਾ ਤੇ ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਪਾ ਕੇ ਜਾਂਦੀ। ਆਹ ਸੂਟ ਨਹੀਂ ਪਾ ਕੇ ਜਾਣਾ ਹੈਗਾ। ਜਿਹੜੇ ਏਡੇ ਏਡੇ ਭਾਰੇ ਬਣਾਏ ਉਹ ਕਿਤੇ ਖੜਨੇ ਆ? ਉਹ ਮੈਂ ਲਿਆ ਕੇ ਦਿੰਨੀ ਤੇ ਉਹ ਪਾ, ਤੇ ਨਾਲੇ ਮੇਰੇ ਸੂਟ ਨੂੰ ਵੀ ਪ੍ਰੈਸ ਮਾਰ ਦੇ ਤੇ ਮੈਂ ਨਹਾਵਾਂ।
ਕੋਈ ਗੱਲ ਨਹੀਂ ਦੀਦੀ, ਮਾਰ ਦਿੰਨੀ ਆ। ਲੈ ਦੱਸਾਂ ਭਲਾ ਇਹਨੂੰ ਕੀ ਹੋਇਆ ਵਾ, ਇੰਨੀ ਗਰਮੀ ਆ ਤੇ ਭਾਰਾ ਸੂਟ ਪਵਾ ਲਓ।
ਆਹ ਸੂਟ ਪਾ ਹਾਂ, ਨਾਲੇ ਅਗਲਿਆਂ ਨੂੰ ਪਤਾ ਲੱਗੂਗਾ ਵੀ ਸੂਟ ਇਦਾਂ ਦੇ ਹੁੰਦੇ ਆ, ਜਿੱਦਾਂ ਦੇ ਉਹਨਾਂ ਦਿੱਤੇ ਉਦਾਂ ਦੇ ਨਹੀਂ ਹੁੰਦੇ। ਨਾਲੇ ਬਣਾਏ ਕੱਲ ਹੀ ਆ, ਜੇ ਪਾਉਣੇ ਨਹੀਂ ਆ।
ਦੀਦੀ, ਆ ਇੰਨੇ ਭਾਰੇ ਭਾਰੇ ਇੰਨੀ ਗਰਮੀ 'ਚ ਨਹੀਂ ਪੈਂਦੇ।
ਪੈਂਦੇ ਆ, ਪੈਂਦੇ ਕਿਉਂ ਨਹੀਂ ਆ? ਮੈਂ ਨਹੀਂ ਪਾ ਕੇ ਜਾਣਾ। ਨਾਲੇ ਤੂੰ ਕਿਹੜਾ ਮੋਟਰਸਾਈਕਲ ਤੇ ਜਾਣਾ ਵਾ, ਗੱਡੀ ਵਿੱਚ ਜਾਣਾ, ਗੱਡੀ 'ਚ ਏਸੀ ਲੱਗਾ ਹੋਣਾ ਵਾ। ਮਾਰ ਲੈ ਪ੍ਰੈਸ ਤੇ ਮੇਰੇ ਸੂਟ ਨੂੰ ਵੀ ਪ੍ਰੈਸ ਮਾਰ।
ਲਿਆਓ ਦੀਦੀ, ਜਲਦੀ ਜਲਦੀ ਕਰਦਾ, ਫਿਰ ਪਿੰਦਰ ਮੈਨੂੰ ਕਹਿੰਦੇ ਬੂਟ ਵੀ ਧੋਣੇ ਆ, ਉਹ ਵੀ ਮੈਂ ਧੋ ਕੇ ਦੇਣੇ ਉਹਨਾਂ ਨੂੰ।
ਤੇ ਮੈਨੂੰ ਕੀ ਸੁਣਾਉਂਦੀ ਆ? ਜਿਹੜੇ ਕੰਮ ਆ ਨਾ ਤੇਰੇ, ਉਹ ਕਰਕੇ ਜਾਣੇ ਪੈਣੇ ਸਾਰੇ।
ਦੀਦੀ, ਮੈਂ ਓਦਾਂ ਗੱਲ ਕੀਤੀ ਕਿ ਮੈਂ ਉਹ ਵੀ ਕਰਨੇ ਆ ਹਲੇ।
ਤੈਨੂੰ ਪਹਿਲਾਂ ਨਹੀਂ ਪਤਾ ਵੀ ਮੈਂ ਆਪਣਾ ਕੰਮ ਸਾਰਾ ਨਿਬੇੜ ਲਾਂ? ਜਿੰਨਾ ਤੈਨੂੰ ਦੱਸੀ ਆ ਤੂੰ ਓਨਾ ਹੀ ਕੰਮ ਕਰਨੀ ਆ। ਨਾਲੇ ਆਹ ਕਰਕੇ ਨਾ ਤੇ ਬੂਟ ਧੋ ਕੇ ਭਾਂਡੇ ਵੀ ਪਏ ਆ, ਉਹ ਵੀ ਮਾਂਜੀ। ਝੂਠ ਨਹੀਂ ਉਹ ਚੰਗੀ ਹੁੰਦੀ।
ਕੋਈ ਨਹੀਂ ਦੀਦੀ, ਧੋ ਲੈਣੀ ਆ।